ਲੁਧਿਆਣਾ ਦੇ ਫਿਰੋਜ਼ਪੁਰ ਰੋਡ ਵਿਖੇ ਅਗਰ ਨਗਰ ਐਸ ਐਸ ਜੈਨ ਸਭਾ ਦੀ ਸਮੁੱਚੀ ਟੀਮ ਦੇ ਵੱਲੋਂ ਵਿਸ਼ਾਲ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਸ਼ਹਿਰ ਦੀਆਂ ਸਮਾਜਿਕ, ਰਾਜਨੀਤਿਕ ਤੇ ਧਾਰਮਿਕ ਆਗੂਆਂ ਨੇ ਸ਼ਿਰਕਤ ਕਰ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਉੱਤਰ ਭਾਰਤ ਦਾ ਇਹ ਬਹੁਤ ਵੱਡਾ ਸਮਾਗਮ ਹੈ, ਜਿਸ ਦੇ ਵਿੱਚ ਇੱਕ ਹਜ਼ਾਰ ਅੱਠ ਵੱਡੀ ਸਾਧੂ ਵੰਦਨਾ ਸੰਮੇਲਨ ਕਰਵਾ ਰਹੇ ਨੇ, ਜਿਸ ਦੇ ਵਿੱਚ ਮਹਾਂਪੁਰਸ਼ਾਂ ਦੀਆਂ ਸਾਧਵੀਆਂ ਦੇ ਵੱਲੋਂ ਆਪਣੇ ਪ੍ਰਵਚਨਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਜਾ ਰਿਹਾ ਹੈ। Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।
ਜੈ ਜਨਿੰਦਰ ਜੀ। ਸਾਡੇ ਅਗਰ ਨਗਰ ਵਿੱਚ ਮਤਲਬ ਮਹਾਰਾਜ ਸਾਹਿਬ ਆਏ ਹੋਏ ਨੇ, ਅ, ਮਹਿਕ ਮਹਾਰਾਜ ਜੀ, ਅ, ਮੀਨਾ ਮਹਾਰਾ ਅ, ਮੀਨਾ ਮਹਾਰਾਜ ਜੀ ਦੀ ਸਤੀਆਂ ਨੇ। ਉਹਨਾਂ ਦਾ ਅੱਜ ਉਹਨਾਂ ਦੀ ਸਤੀਆਂ ਨੇ, ਅ, ਅ, ਮਹਿਕ ਮਹਾਰਾਜ ਜੀ, ਉਹਨਾਂ ਨੇ ਆਤਮ ਸ਼ਿਵ ਸ਼ੁਕਲ ਜਯੰਤੀ ਮਹੋਤਸਵ ਮਨਾ ਰਹੇ ਹਾਂ ਅੱਜ ਅਸੀਂ ਇੱਥੇ। ਇੱਕ ਹਜ਼ਾਰ ਅੱਠ ਬੜੀ ਸਾਧੂ ਵੰਦਨਾ ਜਿਹੜੀ ਆਪਣੇ ਉੱਤਰ ਭਾਰਤ ਵਿੱਚ ਕਦੀ ਵੀ ਨਹੀਂ ਹੋਈ, ਉਹਦਾ ਮਹਾ ਅਨੁਸ਼ਠਾਨ ਹੋ ਰਿਹਾ ਹੈ, ਸੰਮੇਲਨ ਹੋ ਰਿਹਾ ਹੈ ਤੇ ਇਹ ਸਾਡਾ ਸ਼ਹਿਨਸ਼ਾਹ ਪੈਲੇਸ 'ਚ ਪ੍ਰੋਗਰਾਮ ਹੋ ਰਿਹਾ ਹੈ। ਲਗਭਗ ਇੱਕ ਹਜ਼ਾਰ ਅੱਠ ਬੜੀ ਸਾਧੂ ਵੰਦਨਾ ਹੋ ਰਹੀ ਹੈ ਤੇ ਉਸ ਤੋਂ ਬਾਅਦ ਮਹਾਰਾਜ ਸਾਹਿਬ ਦੀ ਜ- ਜਨਮ ਜਯੰਤੀ ਮਨਾ ਰਹੇ ਹਾਂ ਤੇ ਇੱਥੇ ਪੂਰੀ ਰੌਣਕ ਲੱਗੀ ਹੋਈ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਡੇ ਕੋਲ ਤਕਰੀਬਨ ਇੱਕ ਹਜ਼ਾਰ ਬੰਦੇ ਦੀ ਗੈਦਰਿੰਗ ਹੋ ਜਾਣੀ ਹੈ। ਤਕਰੀਬਨ ਸੱਤ ਸੌ ਸੱਤ ਸੌ ਅੱਠ ਸੌ ਦੇ ਤਕਰੀਬ ਲੋਕ ਆ ਚੁੱਕੇ ਨੇ।
ਕੀ ਕੁਝ ਹੋ ਰਿਹਾ? ਪ੍ਰਵਚਨ ਹੋ ਰਹੇ ਸੀ?
ਪ੍ਰਵਚਨ ਚੱਲ ਰਿਹਾ ਜੀ, ਬੜੀ ਸਾਧੂ ਵੰਦਨਾ ਹੋ ਚੁੱਕੀ ਹੈ। ਬ- ਉਹਦੇ ਵਿੱਚ ਲਗਭਗ ਪੰਜ ਸੌ ਅੱਠ ਪੰਜ ਸੌ ਚਾਰ ਬੰਦੇ ਆਏ ਤੇ ਇੱਕ ਹਜ਼ਾਰ ਅੱਠ ਸਾਧੂ ਵੰਦਨਾ ਹੋਈ ਹੈ ਤੇ ਉਸ ਤੋਂ ਬਾਅਦ ਹੁਣ ਪ੍ਰਵਚਨ ਚੱਲ ਰਿਹਾ ਹੈ। ਗਵਰਨਰ ਸਾਹਿਬ ਨੇ ਆਉਣਾ ਸੀ, ਲੇਕਿਨ ਉਹਨਾਂ ਦੀ ਫਲਾਈਟ ਮਿਸ ਹੋਣ ਕਰਕੇ ਉਹ ਆ ਨਹੀਂ ਪਾਏ। ਉਹਨਾਂ ਨੇ ਵੰਦਨਾ ਭੇਜੀ, ਉਹ ਬਾਅਦ ਵਿੱਚ ਜਿੱਦਾਂ ਮੌਕਾ ਲੱਗੇ ਆਣਗੇ। ਤੇ ਇਹ ਸਾਡਾ ਪ੍ਰੋਗਰਾਮ ਲਗਭਗ ਇੱਕ ਵਜੇ ਤੱਕ ਚੱਲੇਗਾ। ਉਸ ਤੋਂ ਬਾਅਦ ਸਭ ਦੇ ਗੌਤਮ ਪ੍ਰਸਾਦੀ ਪ੍ਰਸ਼ਾਦ ਇੱਥੇ ਸਭ ਨੂੰ ਲੰਗਰ ਪਾਣੀ ਛਕਵਾ ਕੇ ਫਿਰ ਭੇਜਾਂਗੇ। ਤੇ ਸਭ ਦਾ ਬਹੁਤ ਬਹੁਤ ਸ਼ੁਕਰੀਆ ਇੱਥੇ ਪਹੁੰਚਣ ਤੇ ਤੇ ਧੰਨਵਾਦ। Thank you. ਜੈ ਜਨਿੰਦਰ।
ਮੇਰਾ ਨਾਮ ਅਦੀਸ਼ ਜੈਨ ਹੈ ਜੀ ਤੇ ਮੈਂ ਪਹਿਲਾਂ ਸਾਰਿਆਂ ਨੂੰ ਸਾਦਰ ਜੈ ਜਨਿੰਦਰ ਕਰਦਾ। ਅੱਜ ਸਾਡੇ ਅਗਰ ਨਗਰ ਜੈਨ ਸਮਾਜ ਦੇ ਐਸ ਐਸ ਜੈਨ ਸਭਾ, ਮਹਾਵੀਰ ਜੈਨ ਯੁਵਕ ਮੰਡਲ ਤੇ ਤਰਨੀ ਮੰਡਲ, ਇਹ ਮਹਿਲਾ ਮੰਡਲ, ਇਹਨਾਂ ਸਾਰਿਆਂ ਨੇ ਮਿਲ ਕੇ ਅਸੀਂ ਇੱਕ ਅੱਜ ਸੀਠਾ ਚੱਕਿਆ ਹੈਗਾ। ਸਾਡੇ ਅੱਜ ਇੱਕ ਹਜ਼ਾਰ ਅੱਠ ਜਿਹੜੀ ਸਾਧੂ ਵੰਦਨਾ ਹੈਗੀ ਹੈ, ਉਹ ਕੀਤੀ ਜਾ ਰਹੀ ਹੈ ਲੁਧਿਆਣਾ ਸ਼ਹਿਨਸ਼ਾਹ ਪੈਲੇਸ ਦੇ ਵਿੱਚ। ਸਾਡੇ ਅਗਰ ਨਗਰ ਜੈਨ ਸਮਾਜ ਵੱਲੋਂ ਇਹ ਕਰਵਾਇਆ ਜਾ ਰਿਹਾ ਹੈ। ਇਸ ਦੇ ਵਿੱਚ ਅਸੀਂ ਆਤਮ ਸ਼ੁਕਲ ਸ਼ਿਵ ਮਹਿੰਦਰ ਜਨਮ ਜਯੰਤੀ ਮਨਾ ਰਹੇ ਹੈਗੇ, ਜਿਸ ਦੇ ਵਿੱਚ ਸਾਡੇ ਜੈਨ ਸਮਾਜ ਦੇ ਲੋਕ ਤੇ ਹੋਰ ਸਮਾਜ ਦੇ ਵੀ ਲੋਕ ਸਾਡੇ ਕੋਲ ਇੱਥੇ ਮਹਾਰਾਜ ਜੀ ਦੇ, ਗੁਰੂ ਜੀ ਦੇ ਦਰਸ਼ਨਾਂ ਨੂੰ ਵੀ ਆਏ ਨੇ ਤੇ ਉਹਨਾਂ ਦਾ ਜਿਹੜਾ ਲਾਭ ਉਠਾ ਰਹੇ ਨੇ ਪ੍ਰਵਚਨਾਂ ਦਾ। ਪਲੱਸ ਉਸ ਦੇ ਵਿੱਚ ਅਸੀਂ ਇਸ ਦੇ ਵਿੱਚ ਜਿਹੜੇ ਪੰਕਚੁਅਲਿਟੀ ਵੀ ਰੱਖੀ ਹੈ, ਜਿਹੜੇ ਬ- ਬੰਦੇ ਸਾਡੇ ਕੋਲ ਟਾਈਮ ਤੇ ਵੀ ਪਹੁੰਚੇ ਹੈ, ਉਹਦੇ ਵਿੱਚ ਇੱਕ ਲੱਕੀ ਡਰਾਅ ਵੀ ਕੱਢਿਆ ਜਾਏਗਾ ਉਹਨਾਂ ਵਾਸਤੇ, ਠੀਕ ਹੈ, ਜਿਹਦੇ ਵਿੱਚ ਕਿ ਜਿਹਦੇ ਵਿੱਚ ਸਾਡੇ ਕੋਲ ਇੱਕ ਗੋਲਡ ਕੁਆਇਨ ਤੇ ਦਸ ਸਿਲਵਰ ਕੁਆਇਨਸ ਦੇ ਜਿਹੜਾ ਲੱਕੀ ਡਰਾਅ ਉਹ ਵੀ ਕੱਢੇ ਜਾਣਗੇ। ਤੇ ਮੈਂ ਸਾਰਿਆਂ ਨੂੰ ਇੱਥੇ ਮੇਰੇ ਜਿੰਨੇ ਵੀ ਭੈਣ ਭਰਾ ਆਏ ਹੋਏ ਆ, ਉਹਨਾਂ ਨੂੰ ਆਉਣ ਤੇ ਬਹੁਤ-ਬਹੁਤ ਅਭਿਨੰਦਨ ਕਰਦਾ ਤੇ ਬਹੁਤ-ਬਹੁਤ ਸਵਾਗਤ ਕਰਦਾ। ਤੇ ਇਹ ਸਾਡਾ ਜਿਹੜਾ ਹੈ ਸਾਰਿਆਂ ਦੇ ਉੱਤੇ ਗੁਰੂ ਮਹਾਰਾਜ ਜੀ ਦੀ ਕਿਰਪਾ ਇਸੇ ਤਰੀਕੇ ਨਾਲ ਬਣੀ ਰਵੇ, ਉਹਨਾਂ ਦਾ ਸਤਸੰਗ ਹਮੇਸ਼ਾ ਬਣਿਆ ਰਵੇ ਸਾਡੇ ਨਾਲ ਤੇ ਉਹਨਾਂ ਦਾ ਕਿਰਪਾ ਦ੍ਰਿਸ਼ਟੀ ਹਮੇਸ਼ਾ ਸਾਡੇ ਉੱਤੇ ਬਣੀ ਰਵੇ। ਇਹਦੇ ਨਾਲ ਹੀ ਸਾਦਰ ਜੈ ਜਿਨੇਂਦਰ।
ਮੈਂ ਬਾਘੇਪੁਰਾਣੇ ਤੋਂ ਐਸ ਐਸ ਜੈਨ ਸਭਾ ਪ੍ਰਧਾਨ ਵਿਜੇ ਬੰਸਲ, ਜੋ ਕਿ ਮਹਾਰਾਜ ਸ਼੍ਰੀ ਦੇ ਚਰਨਾਂ 'ਚ ਅੱਜ ਜਿਹੜਾ ਭਵਿਆ ਪ੍ਰੋਗਰਾਮ ਹੋ ਰਿਹਾ ਹੈ, ਇਹਨਾਂ ਦੇ ਦਰਸ਼ਨ ਕਰਨ ਲਈ ਸਕੂਲ ਦੀਆਂ ਦੋ ਬੱਸਾਂ, ਜਿਨ੍ਹਾਂ ਦੇ ਵਿੱਚ ਇੱਕ ਬੱਸ ਸਕੂਲ ਦੇ ਸਟਾਫ ਤੇ ਬੱਚਿਆਂ ਦੀ ਹੈ, ਆਈਟਮ ਲੈ ਕੇ ਆਏ ਹਾਂ, ਇੱਕ ਸਾਡੇ ਸਭਾ ਦੇ ਪਰਿਵਾਰ ਮੈਂਬਰਾਂ ਦੀ, ਦੋ ਬੱਸਾਂ ਤੇ ਨਾਲ ਦੋ ਗੱਡੀਆਂ ਪਰਸਨਲ ਲੈ ਕੇ ਮਹਾਰਾਜ ਸ਼੍ਰੀ ਦੇ ਚਰਨਾਂ 'ਚ ਦਰਸ਼ਨ ਕਰਨ ਲਈ ਪਹੁੰਚੇ। ਜੈਨ ਸਭਾ ਦਾ ਤਾਂ ਇੱਕੋ ਹੀ ਉਦੇਸ਼ ਹੈ, ਪਰ ਉਹ ਅਹਿੰਸਾ ਧਰਮ, ਕਿ ਕਿਸੇ ਨੂੰ ਵੀ ਜੀਵ ਦੀ ਹੱਤਿਆ, ਕਿਸੇ ਸਮਾਜ ਨੂੰ ਤੰਗ ਪਰੇਸ਼ਾਨੀ, ਹਿੰਸਾ, ਅਹਿੰਸਾ ਦਾ ਧਰਮ ਹੈ ਜੈਨ ਧਰਮ। ਉਸ ਨੂੰ ਦੇਖਦੇ ਹੋਏ ਸਾਨੂੰ ਹਰ ਬੰਦੇ ਨਾਲ ਖੁਸ਼ ਰਹਿਣਾ ਚਾਹੀਦਾ। ਇਹ ਪ੍ਰੋਗਰਾਮ ਤਾਂ ਅਣਮਿੱਥੇ ਸਮੇਂ ਲਈ ਚੱਲਣਾ, ਸਵੇਰ ਦਸ ਵਜੇ ਤੋਂ ਸਟਾਰਟ ਹੈ।